ਪਿਛਲੇ ਦਿਨਾਂ 'ਚ ਜਿਹੜੇ ਸਾਡੇ ਗੁਰਦਾਸਪੁਰ ਤੋਂ ਮੌਜੂਦਾ ਸਾਂਸਦ ਨੇ ਸੰਨੀ ਦਿਓਲ, ਉਹਨਾਂ ਨੇ ਇੱਕ ਸਟੇਟਮੈਂਟ ਦਿੱਤੀ ਸੀ ਪ੍ਰੈਸ ਦੇ ਵਿੱਚ ਕਿ ਮੈਂ ਆਉਣ ਵਾਲੇ ਸਮੇਂ 'ਚ ਕੋਈ ਵੀ ਜਿਹੜੀ ਪੋਲੀਟੀਕਲ ਇਲੈਕਸ਼ਨ ਆ ਉਹ ਨਹੀਂ ਲੜਾਂਗਾ। ਫਿਲਮ ਸਟਾਰ ਜਿਹੜੇ ਆ ਉਹ ਕੰਮ ਕਰ ਸਕਦੇ ਆ, ਪਰ ਸੰਨੀ ਦਿਓਲ ਨੂੰ ਵੀ ਲੋਕਾਂ ਨੇ ਉਸੇ ਇੰਪ੍ਰੈਸ਼ਨ 'ਚ ਵੋਟਾਂ ਪਾ ਕੇ ਤੇ ਬੜੀ ਵੱਡੀ ਲੀਡ ਨਾਲ ਜਿਤਾ ਕੇ ਪਾਰਲੀਮੈਂਟ 'ਚ ਭੇਜਿਆ, ਪਰ ਲੋਕਾਂ ਦੀ ਸਾਰ ਤੇ ਕੀ ਲੈਣੀ ਸੀ? ਉਹ 5 ਸਾਲ ਇੱਥੇ ਹਲਕੇ 'ਚ ਨਹੀਂ ਵੜੇ, ਨਾ ਲੋਕਾਂ ਦਾ ਉਹਨਾਂ ਨੇ ਕੋਈ ਸੁਰਤ ਲਈ। ਮੈਂ ਆਨਲਾਈਨ ਅਟੈਂਡੈਂਸ ਸ਼ੀਟ ਦੇਖ ਰਿਹਾ ਸੀ, 5 ਸਾਲ ਦੇ ਵਿੱਚ ਕੇਵਲ 18% ਅਟੈਂਡੈਂਸ ਆ ਤੇ 45 ਦਿਨ ਉਹ ਜਿਹੜਾ ਵਾ ਲੋਕ ਸਭਾ 'ਚ ਗਏ ਨੇ ਔਰ ਕੋਈ ਵੀ ਮੁੱਦਾ ਪੰਜਾਬ ਦਾ ਤੇ ਕੀ ਗੁਰਦਾਸਪੁਰ ਦਾ ਕੋਈ ਵੀ ਮੁੱਦਾ, ਇੱਕ ਵੀ ਮੁੱਦਾ ਨਹੀਂ ਚੁੱਕਦੇ। ਫਿਰ ਕਰੋਨਾ ਕਾਲ ਜਦੋਂ ਆਇਆ, ਉਦੋਂ ਵੀ ਇੱਕ ਵਾਰ ਵੀ ਲੋਕ ਇੱਥੇ ਜਿਹੜੇ ਆ ਮਰ ਰਹੇ ਸੀਗੇ, ਤੰਗ ਸੀਗੇ, ਇੱਕ ਵੀ ਵਾਰ ਇੱਥੇ ਨਹੀਂ ਆਏ। ਫਿਰ ਕਿਸਾਨ ਅੰਦੋਲਨ ਹੋਇਆ, ਇੱਕ ਸਟੇਟਮੈਂਟ ਵੀ ਇਹਨਾਂ ਦੀ ਪੰਜਾਬ ਦੇ ਕਿਸਾਨਾਂ ਦੇ ਹੱਕ 'ਚ ਨਹੀਂ ਆਈ, ਸਗੋਂ ਉਲਟਾ ਇਹ ਬੀਜੇਪੀ ਦੇ ਨਾਲ ਖੜੇ ਰਹੇ ਔਰ ਪੰਜਾਬ ਦੇ ਕਿਸਾਨਾਂ ਦੀ ਪਿੱਠ 'ਚ ਛੁਰਾ ਮਾਰਿਆ। ਤੇ ਜੇ ਹੁਣ ਦੀ ਗੱਲ ਕਰੀਏ ਤੇ ਆਪਣੀ ਫਿਲਮ ਦੀ ਜਿਹੜੀ ਪ੍ਰਮੋਸ਼ਨ ਕਰਨ ਲਈ ਸਾਰੇ ਹਿੰਦੁਸਤਾਨ 'ਚ ਜਾਣ ਦਾ ਇਹਨਾਂ ਕੋਲ ਵੇਲਾ ਹੈਗਾ, ਅੰਮ੍ਰਿਤਸਰ ਤੱਕ, ਵਾਹਗਾ ਬਾਰਡਰ ਤੱਕ ਜਾਣ ਦਾ ਵੇਲਾ ਹੈਗਾ, ਇਲਾਕੇ 'ਚ ਤੇ ਕੀ ਆਉਣਾ ਸੀਗਾ, ਇੱਕ ਬਿਆਨ ਇਹਨਾਂ ਕੋਲ ਨਹੀਂ ਦਿੱਤਾ ਗਿਆ ਲੋਕਾਂ ਨੂੰ ਕਿ ਮੈਂ ਇਸ ਦੁੱਖ ਦੇ ਸਮੇਂ ਤੁਹਾਡੇ ਨਾਲ। ਉਲਟਾ ਕੀ ਬਿਆਨ ਦਿੰਦੇ ਆ ਕਿ ਮੈਂ ਰਾਜਨੀਤੀ ਤੇ ਫਿੱਟ ਨਹੀਂ, ਮੈਂ ਰਾਜਨੀਤੀ ਨਹੀਂ ਕਰਨਾ। ਤੇ ਜੇ ਤੁਸੀਂ ਰਾਜਨੀਤੀ ਤੇ ਫਿੱਟ ਨਹੀਂ ਤੇ ਫਿਰ ਤੁਸੀਂ ਇਲੈਕਸ਼ਨ ਕਿਉਂ ਲੜੇ? ਪੰਜਾਬ ਦੇ ਔਰ ਖਾਸ ਕਰਕੇ ਗੁਰਦਾਸਪੁਰ ਜ਼ਿਲ੍ਹੇ ਦੇ ਲੋਕਾਂ ਨਾਲ ਤੁਸੀਂ ਧੋਖਾ ਕਿਉਂ ਕੀਤਾ? ਅਸੀਂ ਇੰਨੀਆਂ ਆਸਾਂ ਨਾਲ ਵੋਟਾਂ ਪਾ ਕੇ, ਇੰਨੇ ਚਾਵਾਂ ਨਾਲ ਇਹਨਾਂ ਨੂੰ ਇੱਥੋਂ ਜਿਤਾ ਕੇ ਭੇਜਿਆ ਸੀ ਕਿ ਸਾਡੀ ਕੋਈ ਆਵਾਜ਼, ਜਿਹੜਾ ਗੁਰਦਾਸਪੁਰ ਜ਼ਿਲ੍ਹਾ ਇੱਕ ਬਾਰਡਰ ਡਿਸਟ੍ਰਿਕਟ ਆ, ਕਿ ਇਹਦੀ ਆਵਾਜ਼ ਪਾਰਲੀਮੈਂਟ 'ਚ ਜਾਊਗੀ ਔਰ ਸਾਡੇ ਕੰਮ ਹੋਣਗੇ। ਪਰ ਅੱਜ ਬੜੇ ਦੁਖੀ ਮਨ ਨਾਲ ਕਹਿਣਾ ਪੈ ਰਿਹਾ ਕਿ ਉਹ ਆਪਣੇ ਕੰਮ 'ਚ ਬੁਰੀ ਤਰ੍ਹਾਂ ਫੇਲ ਹੋਏ ਆ। ਔਰ ਬੀਜੇਪੀ ਜਿਹੜੀ ਪਾਰਟੀ, ਮੈਂ ਉਹਨਾਂ ਦੀ ਵੀ ਨਿੰਦਾ ਕਰਨੀ ਚਾਹਾਂਗਾ ਕਿ ਇਹੋ ਜਿਹੇ ਮਾੜੇ ਬੰਦੇ ਸਾਨੂੰ ਇੱਥੇ ਲਿਆ ਕੇ ਦਿੱਤੇ ਜਿਨ੍ਹਾਂ ਨੇ ਸਾਡੀ ਕੋਈ ਸਾਰ ਨਹੀਂ ਲਈ। ਔਰ ਬੀਜੇਪੀ ਦੇ ਤੇ ਇਹ ਹਾਲਾਤ ਬਣ ਗਏ ਆ ਕਿ ਜਿਹੜੇ ਇਹਨਾਂ ਦੇ ਪੁਰਾਣੇ ਬੰਦੇ ਸੀਗੇ ਉਹਨਾਂ ਨੂੰ ਇਗਨੋਰ ਕਰਕੇ ਤੇ ਨਵਿਆਂ ਬੰਦਿਆਂ ਨੂੰ ਸ਼ਾਮਲ ਕਰਕੇ ਅੱਗੇ ਕੀਤਾ ਜਾ ਰਿਹਾ, ਜਿਹੜਾ ਉਹਨਾਂ ਦਾ ਪੁਰਾਣਾ ਸੰਗਠਨ ਆ ਉਹਨੂੰ ਸਾਰਾ ਇਗਨੋਰ ਕੀਤਾ।